ਇਹਨਾਂ ਨੇ ਪਿੰਡ ਵਾਲਿਆਂ ਨੇ ਫੜ ਕੇ ਕੁੱਟਿਆ
ਮੁੰਡਾ। ਨਹਾਉਣ ਵੜੇ ਮਤਲਬ ਉੱਥੇ?
ਉਹ ਉੱਥੋਂ ਨਹਾਉਣ ਵੜੇ ਜੀ।
ਅੱਛਾ। ਡੰਗਰਾਂ ਵੜ ਲੈਂਦਾ। ਅੱਛਾ, ਤੈਰ ਤੂਰ ਲੈਂਦਾ ਇਹ ਮੁੰਡਾ ਕਿ ਨਹੀਂ?
ਫੱਟੇ ਜਿਹੜੇ ਚੱਕੇ ਜਾਂਦੇ ਆ, ਉਹ ਮਤਲਬ ਕਿ ਜਾਲ ਦੇ ਵਿੱਚ ਪਾਣੀ ਬੰਦ ਹੋ ਜਾਂਦਾ, ਫੱਟਿਆਂ ਵਿੱਚ ਦੀ ਜਾਣ ਲੱਗ ਜਾਂਦਾ ਸਾਰਾ।
ਕਿੰਨੀ ਕੁ ਦੂਰ ਹੈ ਗ੍ਰਿਡ?
ਇੱਥੋਂ ਜੀ 4-5 ਕਿਲੋਮੀਟਰ ਦੂਰ ਹੈ ਜੀ।
4-5, ਇੰਨੀ ਦੂਰ ਤਾਂ ਨਹੀਂ ਬੋਡੀ ਜਾਊ।
ਹੋ ਸਕਦਾ ਜੀ, ਜੇ ਕਿਤੇ ਨਾ ਫਸੀ ਹੋਵੇ ਤਾਂ ਜਾ ਵੀ ਸਕਦੀ ਹੈ।
ਗ੍ਰਿਡ ਤੇ ਹੀ ਜਾਊਗੀ। ਆਉਣਾ ਸੀ, ਹੁਣ ਇੱਥੇ ਆ ਕੇ ਡੁੱਬਿਆ ਇੱਥੇ। ਅੱਛਾ ਜੀ। ਉੱਥੋਂ ਤੇ ਆਇਆ ਐਂ ਵਿਚਾਰਾ ਹੱਥ ਮਾਰਦਾ।
ਕੋਈ ਰੌਲਾ ਹੀ ਨਹੀਂ ਪਾਇਆ ਜੀ, ਦੱਸਿਆ ਹੀ ਨਹੀਂ ਕਿਸੇ ਨੂੰ, ਪਤਾ ਹੀ ਨਹੀਂ।
ਰੌਲਾ ਨਹੀਂ ਪਿਆ, ਬਸ ਆਹ ਗੱਲ।
ਨਹਾਉਂਦੇ ਤਾਂ ਇੱਥੇ।
ਪਤਾ ਉਦੋਂ ਲੱਗਿਆ ਜਦੋਂ ਲਾਸਟ ਜਾ ਕੇ ਇੱਥੇ ਹੱਥ ਤਲਵਾੜ ਕੋਲੇ ਹੱਥ ਖੜੇ ਕੀਤੇ ਆ। ਹਾਂ। ਜਦ ਨੂੰ ਅਸੀਂ ਭੱਜ ਕੇ ਆਏ ਆ, ਜਦ ਨੂੰ ਉੱਥੇ ਬਹਿ ਗਿਆ।
ਅੱਛਾ, ਇੱਥੇ ਤੱਕ ਆ ਗਿਆ।
ਹਾਂਜੀ, ਹਾਂਜੀ, ਇੱਥੇ ਬਿਲਕੁਲ ਵੀਰੇ, 100%। ਫਿਰ ਅਸੀਂ ਬੰਦੇ ਵੀ ਛੱਡੇ ਮਗਰ ਤੋਂ ਪੈਰ ਤੇ ਲੱਗਿਆ। ਚੱਲ ਬੰਟੀ, ਉੱਥੋਂ ਤਾਂ ਆ ਗਿਆ ਆਰਾਮ ਨਾਲ, ਉੱਥੇ ਤੇ ਦੇਖਣ ਦੀ ਲੋੜ ਹੀ ਨਹੀਂ।
ਇੱਥੋਂ ਗਾਂਹ ਦੇਖੀ।
ਹਾਂ, ਇੱਥੋਂ ਗਾਂਹ ਹੀ ਦੇਖੋ।
ਪੁਲ ਤੋਂ ਹੀ ਗਾਂਹ ਲਾ ਲਓ ਫੇਰ।
ਹਾਂ, ਬਿਲਕੁਲ, ਬਿਲਕੁਲ।
ਰਿੰਕੂ, ਆ ਜਾਓ ਗਾਂਹ, ਪੁਲ ਤੋਂ ਗਾਂਹ ਲਾਓ।
ਉੱਥੋਂ ਤਾਂ ਵਿਚਾਰਾ ਹੱਥ ਖੜੇ ਕਰਦਾ ਆਇਆ ਵਾ ਪੁੱਟ ਪੁੱਟ ਦਾ।
ਆ ਦੇਖੋ ਇੱਥੋਂ, ਉੱਤਰ ਜਾਣਾ ਪਰਾਂ ਨੂੰ। ਗੱਡਾ ਸੀ। ਜਾਂ ਉੱਥੋਂ ਸਕੂਟਰੀ ਦੇ ਕੋਲੋਂ ਦੇਖ ਲਓ।
ਉਹ ਉੱਥੇ ਲੈ ਚੱਲਦੇ ਆ, ਕੱਸਦੇ ਵੀ ਉੱਥੇ। ਭਲਵਾਨ, ਉਹ ਬੋਟ ਉਹ ਉੱਥੇ ਕੱਸਦੇ ਆ, ਉਹਦੇ ਲੈ ਆਓ ਉੱਧਰ।
ਆਪਾਂ ਵੀ ਇੱਥੋਂ ਚੱਲੀਏ ਹਨਾ।
ਇਹ ਬੋਟਾਂ ਇੱਥੋਂ ਵੜ ਜਾਣਗੇ ਰਿੰਕੂ ਨਹੀਂ, ਤੁਸੀਂ ਬੋਟ ਉਹ ਲੈ ਆਓ। ਜੋ ਲੈ ਚੱਲ, ਉੱਥੇ ਲੈ ਚੱਲ ਸਾਹਮਣੇ। ਉਹ ਜੋ ਲਾਸਟ ਇੱਥੇ ਦੇਖਿਆ। ਪਿੰਡ ਕਿਹੜਾ ਪੈਂਦਾ ਬਾਈ ਇਹ? ਸੁਧਾਰ ਪਿੰਡ ਪੈਂਦਾ। ਜਿਹੜਾ? ਸੀਲ ਰਾਏ। ਪਰਿਵਾਰ ਦਾ ਬੰਦਾ, ਬੱਚਾ, ਬੰਦਾ ਕੌਣ ਆ? ਪਰਿਵਾਰ ਦੇ ਆ? ਤੁਹਾਡਾ ਕੀ ਲੱਗਦਾ? ਕੌਣ ਕੌਣ ਆ ਪਰਿਵਾਰ ਚ ਬਾਈ? ਹਾਂ। ਅੱਛਾ ਜੀ। ਅੱਛਾ ਜੀ। ਵਾਹਿਗੁਰੂ। ਕਿਹੜੇ ਪਿੰਡ ਦਾ ਵੀਰ ਸੀਗਾ ਇਹ?
ਬਲਿਆਲ ਦਾ ਜੀ।
ਹਾਂਜੀ?
ਬਲਿਆਲ ਦਾ ਜੀ।
ਭਤੀਜਾ ਸੀਗਾ ਜੀ। ਤੇ ਕੌਣ ਕੌਣ ਪਰਿਵਾਰ ਚ ਜੀ? ਹਾਂਜੀ। ਨਾ ਤੁਸੀਂ ਚਲੋ ਹੌਸਲਾ ਰੱਖੋ ਹੁਣ, ਕੋਈ ਨਹੀਂ।
ਤੁਹਾਡਾ ਇਹਨਾਂ ਬਜ਼ੁਰਗਾਂ ਦਾ ਕੀ ਲੱਗਦੇ ਸੀ?
ਇਹਦਾ ਭਤੀਜਾ ਤਾਇਆ ਜੀ।
ਭਤੀਜਾ ਜੀ। ਇਹੀ ਕਮਾਉਣੇ ਵਾਲਾ ਸੀ ਬੱਚਾ?
ਹਾਂਜੀ, ਇਹੀ ਮੁੰਡਾ।
ਮਾਤਾ ਵੀ ਸੀ ਤੇਰੇ?
ਮਾਤਾ ਸੁਧਾਰ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਹਾਂ। ਓਹੋ। ਵਾਹਿਗੁਰੂ।
ਉਸ ਤੋਂ ਬਾਅਦ ਇਹੀ ਕਰਦਾ ਸੀ। 100 ਕਿਲੋਮੀਟਰ ਤੋਂ ਨੌਕਰੀ ਕਰਦਾ ਸੀ ਲੁਧਿਆਣੇ।
ਇੱਥੇ ਲੁਧਿਆਣੇ?
ਲੁਧਿਆਣੇ ਫੈਕਟਰੀ 'ਚ ਲੱਗਿਆ ਸੀ। ਅੱਜ ਇਹਨੂੰ ਤਨਖਾਹ ਮਿਲੀ ਸੀ।
ਹਾਂ।
ਇਹਨੇ ਅੰਦਰ ਤੇ ਆਉਣਾ ਸੀ।
ਹਾਂ।
ਮੁੰਡੇ ਨੂੰ ਨਸ਼ਾ ਨੁਸ਼ਾ ਕਰਦੇ, ਚਿੱਟੇ ਕਰਦੇ ਆ। ਉਹ ਨਾਲ ਇਹਨੂੰ ਲੈ ਆਏ, ਲਾਗੇ ਪਿੰਡ ਦੇ ਆ, ਉਹਨਾਂ ਨੂੰ ਪਤਾ ਸੀਗਾ।
ਉਹ ਤਾਂ ਨਹੀਂ ਕੰਮ ਕਰਦੇ ਸੀ ਇੱਥੇ?
ਉਹ ਵੀ ਇਹਦੇ ਨਾਲ ਕੰਮ ਕਰਦਾ।
ਅੱਛਾ, ਉਹ ਵੀ ਕੰਮ ਕਰਦੇ।
ਦੋਸਤ ਸੀ। ਤੇ ਸਾਨੂੰ ਸ਼ੱਕ ਹੈ ਵੀ ਇਹਨੂੰ ਤਾਂ ਤੈਰਨਾ ਹੀ ਨਹੀਂ ਆਉਂਦਾ ਸੀਗਾ।
ਹਾਂ।
ਤੇ ਇਹਨੂੰ ਉਰੇ ਲੈ ਆਏ ਤੇ ਰੌਲਾ ਨਹੀਂ ਪਾਇਆ ਉਹਨਾਂ ਨੇ। ਪਿੰਡ ਦੇ ਦੱਸਣ ਮੁਤਾਬਕ ਵੀ ਰੌਲਾ ਹੀ ਨਹੀਂ ਪਾਇਆ ਕਿ ਬੰਦਾ ਡੁੱਬ ਗਿਆ। ਸਮਾਂ 5 ਚੱਲੀ ਹੈ ਤੇ ਛੱਡ ਕੇ ਭੱਜ ਗਿਆ, ਜੋ ਬੱਚੇ ਵੀ ਨਾਲ ਨਹੀਂ ਆਏ।
ਜਦੋਂ ਪੁਲਿਸ ਵਾਲੇ ਹੁੰਦੇ ਆ ਬਾਬਾ ਜੀ, ਪਿੰਡ ਦੇ ਕਹਿੰਦੇ ਆ।
ਹਾਂ।
ਇੱਥੋਂ ਆਏ, ਨੇੜੇ ਨੇੜੇ ਆਇਆ।
ਹਾਂ।
ਬੰਦਾ ਨਿਕਲ ਕਰਨ ਵਾਸਤੇ ਨਿਕਲ ਗਿਆ।
ਹਾਂ।
ਉਹ ਉਹਨੂੰ ਵਿੱਚੇ ਡੁਬੋਤਾ ਉਹਨਾਂ ਨੇ।
ਵਾਹਿਗੁਰੂ।
ਹਾਂ ਜੀ, ਇੱਥੋਂ।
1000 ਰੁਪਇਆ ਹਫ਼ਤੇ ਬਾਅਦ ਇਹ ਪਿੰਡ ਜਾਂਦਾ।
ਸੈਲਰੀ ਮਿਲੀ ਸੀ। ਅੱਛਾ ਜੀ।
ਉਹ ਨਸ਼ੇ ਦੇ ਕਾਰਨ ਉਹਨਾਂ ਨੇ ਚਾੜ੍ਹਨ ਨੂੰ ਇਲਜ਼ਾਮ ਲਾਇਆ।
ਬਾਕੀ ਥਾਣੇ 'ਚ ਵੀ ਲੈ ਗਏ ਸੀ, ਥਾਣੇ ਵਾਲੇ ਨੇ ਬਸ 10-15 ਮਿੰਟ ਬਿਠਾ ਕੇ ਛੱਡ ਕੇ ਬਾਹਰ ਛੱਡ।
ਹਾਂ, ਹੁਣ ਤੱਕ ਦਾ ਪਤਾ ਨਹੀਂ ਲੱਗਣਾ ਵੀ ਕੀ ਹੈ ਨਾ। ਚਲੋ ਆਪਾਂ ਜਿੰਨੇ ਅਗਰ ਆਪਾਂ ਪਹੁੰਚੇ ਆ, ਗੋਤਾਖੋਰ ਲਾਈ ਟੀਮ ਹੁਣ
ਧੰਨਵਾਦ ਜੀ।
ਕਰਾਂਗੇ ਹਨਾ। ਕੋਈ ਪਰਿਵਾਰ ਦਾ ਜਿਹੜਾ ਕਮਾਉਣੇ ਵਾਲਾ ਜੀ ਸੀ, ਪਰਿਵਾਰ ਜੀ ਕਮਾਉਣੇ, ਚਲੋ ਉਧਰ ਗਾਂਹ ਕੋਈ ਪਰਿਵਾਰ ਦਾ ਜਿਹੜਾ ਮਾਂ ਵੀ ਸੁਧਰੀ ਆ, ਭਰਾ ਵੀ ਕੋਈ ਨਾ, ਉਹ ਵੀ ਵਿਚਾਰਾ ਨਹੀਂ ਦਿਮਾਗੀ ਤੌਰ ਤੇ ਜ਼ਿਆਦਾ ਠੀਕ। ਤੇ ਅੱਜ ਜਿਹੜੀ ਅਸੀਂ ਚਾਰ ਗੋਤਾਖੋਰ ਦੀ ਟੀਮ ਜਿਹੜੀ ਉਹ ਲਾਈ ਹੋਈ ਆ Baba Deep Singh Sewa Dal ਸੁਸਾਇਟੀ ਵੱਲੋਂ, ਜਥੇਬੰਦੀ ਵੱਲੋਂ, ਪੂਰੀ ਟੀਮ ਕਿਸ਼ਤੀ ਬਕਾਇਦਾ ਸਾਡੀ ਟੀਮ ਆਈ ਹੋਈ ਆ। ਤੇ ਹੁਣ ਤਕਰੀਬਨ ਬੋਡੀ ਦੀ ਭਾਲ ਜਿਹੜੀ ਉਹ ਕਰਾਂਗੇ। ਅੱਜ ਲੱਭਦੀ ਠੀਕ ਆ, ਨਹੀਂ ਤਾਂ ਕੱਲ੍ਹ ਤੱਕਰ ਵੀ ਤਲਾਸ਼ ਜਿਹੜੀ ਉਹ ਜਾਰੀ ਰੱਖਾਂਗੇ, ਕਿਉਂਕਿ ਇਹ ਵਿਚਾਰੇ ਗਰੀਬ ਪਰਿਵਾਰ ਆ। ਗੋਤਾਖੋਰ ਵੀ ਜਿਹੜੇ ਪੈਸੇ ਨਾਲ ਹੀ ਕਈ ਹਾਇਰ ਕੀਤੇ ਜਾਂਦੇ ਆ। ਆਮ ਜਿਹੜਾ ਪਰਿਵਾਰ ਆ ਉਹਨੂੰ ਨਹੀਂ ਪੈਸਾ ਦਿੱਤਾ ਦੇ ਹੁੰਦਾ ਵਿਚਾਰਿਆਂ ਕੋਲ। ਤੇ ਇਸ ਕਰਕੇ Baba Deep Singh Sewa Dal ਟੀਮ ਜਿਹੜੀ ਜਥੇਬੰਦੀ ਉਹਦੀ ਮਦਦ ਕਰਦੀ ਹੈ, ਜਿਹੜੇ ਬਿਲਕੁਲ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਜਿਹੜੇ ਕੋਈ ਵੀ ਪੈਸਾ ਜਿਹੜਾ ਨਹੀਂ ਦੇ ਸਕਦੇ, ਖਰਚ ਸਕਦੇ ਗੋਤਾਖੋਰਾਂ ਨੂੰ। ਤੇ ਇਸ ਕਰਕੇ ਅੱਜ ਟੀਮ ਸਾਡੀ ਲੱਗੀ ਹੋਈ ਆ, ਚਾਰ ਟੀਮ ਮੈਂਬਰ ਸਾਡੇ ਵਿੱਚ ਗਏ ਹੋਏ ਪਾਣੀ ਦੇ। ਤੇ ਹੁਣ ਕਿਸ਼ਤੀ ਬੋਟ ਪਾਵਾਂਗੇ, ਤਕਰੀਬਨ 5 ਕਿਲੋਮੀਟਰ ਦਾ ਜਿਹੜਾ ਏਰੀਆ ਉਹ ਛਾਣਬੀਣ ਕੀਤੀ ਜਾਊਗੀ ਬੋਟ ਦੇ ਰਾਹੀਂ। ਤੇ ਘੱਟੋ ਘੱਟ 4-5 ਕਿਲੋਮੀਟਰ ਦਾ ਏਰੀਆ ਦੇਖਿਆ ਜਾਊਗਾ। ਨਹਿਰ ਦਾ ਪਾਣੀ ਵੀ ਬਹੁਤ ਤੇਜ਼ ਆ ਤੇ ਪਾਣੀ ਵੀ ਪੂਰਾ ਛੱਡਿਆ ਹੋਇਆ। ਇਹ ਇਸ ਟਾਈਮ ਜੀ ਇਹ ਨਹਿਰ ਹੈਗੀ ਆ। ਇਹ ਕਿਹੜੇ ਪਿੰਡ ਪੈਂਦਾ ਜੀ? ਸਬਰਾਂ ਸੁਧਾਰ ਪਿੰਡ। ਕਿੱਥੇ? ਲੁਧਿਆਣੇ ਚ ਪੈਂਦਾ ਜੀ ਇਹ? ਲੁਧਿਆਣੇ ਚ ਸੁਧਾਰ ਪਿੰਡ। ਇਹ ਆ ਦੇਖ ਸਕਦੇ ਹੋ ਤੁਸੀਂ। ਬਸ ਇੱਥੇ ਕੱਸ ਲਓ, ਗਾਂਹ ਗਾਂਹ ਕਰਕੇ ਇੱਥੇ ਕੱਸੋ। ਅੱਛਾ, ਲਾਓ ਜਨਰੇਟਰ ਪੁੱਤ ਸਾਰਾ ਕਰਕੇ ਨਾ। ਆਹ ਦੇਖ ਸਕਦੇ ਹੋ ਤੁਸੀਂ ਟੀਮ ਜਿਹੜੀ ਮੁੰਡੇ, ਦੇਖੋ ਕਿਵੇਂ ਸਾਡੀ ਟੀਮ ਗਈ ਹੋਈ ਆ। ਰਿੰਕੂ ਦੇ ਗੋਤਾਖੋਰਾਂ ਦਾ ਜਿਹੜਾ ਮੇਨ ਵੀਰ ਜਿਹੜੀ ਸੰਸਥਾ ਵੱਲੋਂ ਸੇਵਾਵਾਂ ਦੇ ਰਿਹਾ ਆ ਵੀਰ, ਕਿਉਂਕਿ ਉੱਥੋਂ ਲਾਸਟ ਜਿੱਥੋਂ ਦੇਖਿਆ ਗਿਆ, ਇਹ ਹੁਣ ਦੇਖ ਰਹੇ ਆ, ਜਾ ਰਹੇ ਪੈਰਾਂ ਨਾਲ ਲੱਭ ਕੇ। ਬਿਨਾਂ ਆਕਸੀਜਨ ਦੇ ਸਿਲੰਡਰ ਤੋਂ ਸਾਡੇ ਜਿਹੜੇ ਵੀਰ ਜਾ ਰਹੇ ਆ। ਵਿਚਾਰਾ ਇਹੀ ਕਮਾਉਣੇ ਵਾਲਾ ਸੀ ਜਿਹੜਾ ਬੱਚਾ, ਜਿਹਨੇ ਵਿਚਾਰੇ ਨੇ ਆਪਣੇ ਪਹਿਲੀ ਤਨਖਾਹ ਮਿਲੀ। ਪਹਿਲੀ ਕਿੰਨਾ ਚਿਰ ਹੋ ਗਿਆ ਸੀ?
3 ਕੁ ਮਹੀਨੇ ਹੋ ਗਏ।
ਅੱਛਾ, ਤੇ ਜਿਹੜੀ ਤਨਖਾਹ ਮਿਲੀ, ਕਿੰਨੇ ਪੈਸੇ ਮਿਲੇ ਸੀ ਤਨਖਾਹ? 25,000 ਰੁਪਈਆ ਜਿਹੜਾ ਉਹ ਮਿਲਿਆ ਸੀ। ਤੇ ਟੀਮ ਜਿਹੜੀ ਲੱਗੀ ਹੋਈ ਆ ਵਿਚਾਰਾ। ਰਿੰਕੂ, ਆਈਂ, ਆਊਂਗਾ? ਆਓ, ਆ ਜਾ। ਚੱਲ ਰੁਕ ਜਾ, ਇੱਥੇ ਹੀ ਆ ਗਿਆ ਮੈਂ, ਆ ਗਿਆ, ਰਹਿਣ ਦੇ, ਆ ਗਿਆ। ਤੁਸੀਂ ਬਾਈ ਉਹਦੇ ਬੱਚੇ ਦੇ ਪਿੰਡੋਂ ਆਏ? ਸਰਪੰਚ ਆ ਜੀ ਉਸ ਪਿੰਡ ਦੇ। ਕਿਹੜਾ ਪਿੰਡ ਹੈ ਜੀ ਇਹਦਾ ਬਾਈ ਮੁੰਡੇ ਦਾ? ਹਾਂਜੀ, ਫੋਟੋ ਹੈਗੀ ਬਾਈ ਦੀ, ਦਿਖਾ ਦੇ ਮੁੰਡੇ ਦੀ।
ਪਿੰਡ ਬਲਿਆਲ ਹੈ ਜੀ।
ਅੱਛਾ ਜੀ।
ਭਵਾਨੀਗੜ੍ਹ ਤਹਿਸੀਲ ਪੈਂਦੀ ਹੈ, ਜ਼ਿਲ੍ਹਾ ਸੰਗਰੂਰ ਹੈ।
ਜ਼ਿਲ੍ਹਾ ਸੰਗਰੂਰ। ਹਾਂਜੀ ਹਾਂਜੀ। ਇਹਦੇ ਫਾਦਰ ਸਾਹਿਬ ਦੀ ਡੈਥ ਕਿਵੇਂ ਹੋਈ?
ਇਹ ਕਾਫੀ ਟਾਈਮ
ਜਿਹੜਾ ਇਹਦਾ ਭਰਾ ਆ, ਉਹ ਵੱਡਾ ਕਿ ਛੋਟਾ ਇਹ ਤੋਂ?
ਉਹ ਵੀ ਸਿੰਪਲ ਹੈ ਜੀ। ਸਧਾਰਨ ਹੈ, ਆ ਵੀ ਨਹੀਂ ਸਕਦਾ।
ਵਾਹਿਗੁਰੂ।
ਉਹ ਪਛਾਣ ਦਾ ਵੀ ਨਹੀਂ ਪਤਾ ਜੀ।
ਅੱਛਾ ਜੀ, ਵਾਹਿਗੁਰੂ।
ਮਿਸਤਰੀ ਪਰਿਵਾਰ ਰਾਮਪੁਰੀ।
ਅੱਛਾ ਜੀ।
ਆਹ ਮੁੰਡਾ ਟੋਪੀ ਵਾਲਾ।
ਟੋਪੀ ਵਾਲਾ, ਵਾਹਿਗੁਰੂ। ਆਹ ਟੋਪੀ ਵਾਲਾ ਬੱਚਾ ਜੀ, ਦੇਖੋ ਕਿੰਨਾ ਉੱਚਾ ਲੰਮਾ ਸੋਹਣਾ ਸੁਨੱਖਾ ਮੁੰਡਾ। ਵਾਹਿਗੁਰੂ। ਚਲੋ ਹੁਣ ਜਿਹੜੀ ਉਹਦੀ ਮਿੱਟੀ ਆ, ਪਰਿਵਾਰ ਜਿਹੜੀ ਜਲਦੀ ਕਰਦੇ ਹਾਂ ਅਰਦਾਸ ਬੇਨਤੀ ਜਿਹੜੀ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਜਲਦੀ ਲੱਭ ਪਵੇ। ਬਾਟੀ, ਕਿੰਨਾ ਇੱਥੋਂ ਏਰੀਆ ਆਪਾਂ ਜਿਹੜੀ ਕਰਾਂਗੇ ਛਾਣਬੀਣ?
ਬਾਬਾ ਜੀ, ਇੱਥੋਂ ਜੀ 5 ਕਿਲੋਮੀਟਰ ਦੂਰ ਆ ਜੀ ਗ੍ਰੈਂਡ।
5 ਕਿਲੋਮੀਟਰ ਦੂਰ। ਠੀਕ ਹੈ ਜੀ। ਚੱਲ ਠੀਕ ਆ ਮੇਰਾ ਭਰਾ, ਹੈਂ, ਕਰੋ।
ਹਾਂਜੀ।
ਠੀਕ। ਇਹ ਵੀ ਸਾਡੇ, ਹਾਂ, ਹਾਂ, ਹਾਂ। ਕਿਉਂਕਿ ਜ਼ਿਆਦਾ ਫਿਰ ਲੰਬੀ ਨਹੀਂ, ਉਹ ਬੋਟ ਦੇ ਰਾਹੀਂ ਜਿਹੜਾ ਜਾਇਆ ਜਾਊਗਾ। 5 ਕਿਲੋਮੀਟਰ ਦਾ ਦਾਇਰਾ ਬਹੁਤ ਵੱਡਾ ਹੁੰਦਾ। ਇੱਦਾਂ ਜਿਹੜਾ ਤੈਰ ਕੇ ਕਿਲੋਮੀਟਰ ਤੱਕਰ ਜਾਇਆ ਜਾ ਸਕਦਾ, ਪਰ ਜ਼ਿਆਦਾ ਜਿਹੜਾ ਫਿਰ ਇਹਨਾਂ ਨੂੰ ਲੈ ਕੇ ਜਾਣਾ, ਫਿਰ ਲੈ ਕੇ ਆਉਣਾ, ਬੋਟ ਦੇ ਜ਼ਰੀਏ ਹੀ ਇਹ ਕਾਰਜ ਹੁੰਦਾ। ਇਹ ਦੇਖਣਗੇ ਇੱਦਾਂ, ਫਿਰ ਇਹਨਾਂ ਨੂੰ ਬੋਟ ਲੈ ਕੇ ਜਾਊਗੀ ਉੱਥੋਂ, ਫਿਰ ਵਾਪਸ ਲੈ ਕੇ ਆਊਗੀ। ਫਿਰ ਇਹ ਜਿਹੜਾ ਹੁਣ ਉਹ ਸਾਈਡ ਤੋਂ ਉੱਪਰ ਦੀ ਥੱਲੇ ਦੇਖ ਰਹੇ ਆ, ਫਿਰ ਉਸ ਤੋਂ ਬਾਅਦ ਹੋਰ ਅੱਗੇ ਨੂੰ ਆਉਣਗੇ, ਗੱਭੇ ਪਾਸੇ ਨੂੰ ਜਾਣਗੇ। ਪਹਿਲਾਂ ਕਿਨਾਰੇ ਕਿਨਾਰੇ ਦੇਖ ਰਹੇ ਆ। ਜਨਰੇਟਰ ਕੱਢ ਲਓ। ਕੀ ਗੱਲ? ਇੱਧਰ ਰੁਕ ਜਾਓ, ਇੱਧਰ ਹੀ ਲੈ ਆਓ, ਇੱਧਰ, ਇੱਧਰ ਲੈ ਆਓ। ਇੱਧਰ ਲੈ ਆਓ, ਇੱਧਰ। ਮੈਂ ਤੇ ਹੁਣ ਬੋਟ ਤਾਂ ਕੱਸਣੀ ਸੀਗੀ ਇੱਧਰ। ਤਾਂ ਜਿਹੜਾ ਲੱਭ ਚੁੱਕਾ ਆ, ਟੀਮ ਦੇ ਮੈਂਬਰ ਜਿਹੜੇ ਲੈ ਕੇ ਆ ਰਹੇ ਆ ਲੱਭ ਕੇ, ਜਿਹੜਾ ਕੱਲ੍ਹ ਡੈਥ ਹੋਈ ਆ। ਟੀਮ ਨੇ ਜਿਹੜੇ ਮੁੰਡਿਆਂ ਨੇ ਲੱਭ ਲਿਆ ਤੇ ਲੈ ਕੇ ਆ ਰਹੇ ਆ। ਦੇਖੋ ਸਾਡੇ ਮੁੰਡੇ ਜਿਹੜੇ ਰਿੰਕੂ, ਬੰਟੀ, ਹੋਰ ਜਿਹੜੇ ਕੱਲ੍ਹ ਦਾ ਜਿਹੜਾ ਇੱਕ ਬੱਚਾ ਜਿਹੜਾ ਡੁੱਬਿਆ ਹੋਇਆ ਸੀ, ਜਿਹਦਾ ਘਰ ਦਾ ਬਹੁਤ ਗਰੀਬ ਪਰਿਵਾਰ ਦਾ ਬੱਚਾ ਸੀ, ਮਾਂ ਵੀ ਸਧਾਰਨ ਆ, ਜਿਹੜਾ ਭਰਾ ਵੀ ਸਧਾਰਨ ਆ, ਜਿਹਦੇ ਸਿਰ ਦੇ ਉੱਪਰ ਘਰ ਦਾ ਖਰਚਾ ਚੱਲਦਾ ਸੀ, ਉਹ ਅੱਜ ਜਿਹੜਾ ਕੱਲ੍ਹ ਦਾ ਡੈਥ ਹੋਇਆ ਅੰਦਰ ਵੜਿਆ, ਨਾਲ ਦੇ ਦੌੜ ਗਏ ਤੇ ਜਿਹੜੇ ਨਾਲ ਦੇ ਸੀ ਉਹ ਭੱਜ ਗਏ ਛੱਡ ਕੇ। ਇਹ ਯਾਰੀ ਦੋਸਤੀ ਆ। ਅੱਜ ਉਹ ਜਿਹੜਾ ਬੱਚਾ ਹੁਣ ਹੌਸਲਾ ਰੱਖੋ।
ਅੱਲਾ ਬਾਪ ਮਰ ਗਿਆ ਤੇ ਇਹਦਾ ਤੇ ਵੀ ਜਾਮ ਗਿਆ।
ਉਹ ਲਿਆਓ, ਕੱਪੜਾ ਲਿਆਓ, ਕੱਪੜਾ, ਨਾਲੇ ਪੁਲਿਸ ਨੂੰ ਫੋਨ ਕਰੋ। ਹਾਂਜੀ, ਇਹ ਕੱਪੜਾ ਮੰਗਾ ਲਈਏ ਆਪਾਂ। ਕੱਪੜੇ ਹੈਗੇ ਆ ਪਿੰਡ ਤੋਂ? ਇਹ ਪਿੰਡ ਦੇ ਪਿੰਡ ਤੋਂ ਲੈ ਲਓ, ਪਿੰਡ ਤੋਂ ਲੈ ਲਓ ਬਾਈ, ਪਿੰਡ ਤੋਂ, ਇੱਥੋਂ ਲੋਕਲ। ਬਾਈ, ਕੱਪੜੇ ਮੰਗਾਓ ਜੀ। ਹਾਂ, ਰੁਕ ਲਓ, ਰੁਕ ਲਓ। ਕੱਪੜਾ ਲੈ ਆਓ, ਕੱਪੜਾ ਲੈ ਆਓ, ਵਾਹਿਗੁਰੂ। ਆ ਜਾਓ ਇੱਧਰ। ਕੱਪੜਾ ਮੰਗਾ ਹੈ।
ਰਗੜ ਕੇ ਆਇਆ ਵਾ ਥੱਲੇ ਉੱਥੋਂ। ਹੱਥ ਪੈਰ ਛਿੱਲ ਹੋਏ ਆ, ਪੱਕਾ ਵਾ ਨਾ ਥੱਲੇ। ਪੱਕੀ ਆ ਜਗ੍ਹਾ, ਪਾਂਡੂ ਆ, ਪਾਂਡੂ ਚ ਘਿਸੜਦਾ ਹੀ ਆ ਨਾਲ ਨਾਲ।
ਬਣਾ ਦੇ ਰੋੜੀ ਨੇ ਰਾਤ ਰਾਤ।
ਰੁੜਦਾ ਆ ਨਾ, ਉੱਥੋਂ ਰਗੜਦਾ ਹੀ ਆਇਆ ਥੱਲੇ ਥੱਲੇ।
ਹਾਂ, ਫੇਰ ਤਾਂ ਰਾਤ ਰਾਤ ਬਈ ਕੱਢ ਲਓ ਬਾਹਰ।
ਭਾਜੀ, ਕੱਪੜਾ।
ਫੁੱਲਿਆ ਨਹੀਂ ਸੀਗਾ ਜੇ ਪਾਣੀ ਨਹੀਂ ਪਿਆ ਹੈਗਾ।
ਇਹ ਪਿੰਡ ਦੇ ਵਿੱਚੋਂ ਹੈਗੇ?
ਹੈਗੇ, ਆ ਰਹੇ।
ਆਹ ਤਾਂ ਲੱਦਣੇ ਨਹੀਂ, ਪੈਰ ਥੋੜੇ ਹੱਥ ਲੱਗਦੇ।
ਜਗਤਾਰ ਵੀਰੇ।
ਉਹ ਘਾਹ ਕੋਲ ਆ, ਉਹ ਵੀ ਟੋਇਆ ਡੂੰਘਾ ਆ, ਦੇ ਦੋ, ਵਾਪਸ ਨਹੀਂ ਹੋ ਗਏ ਦੁਬਾਰਾ ਇੱਦਾਂ ਹੀ।
ਜਾਂ ਕੰਬਲ ਹੈਗਾ, ਆਲੇ ਦੁਆਲੇ ਜਾਂ ਟਰੈਕ ਟਰਾਲੀ ਚੋਂ ਕੰਬਲ ਕੱਢ ਕੇ ਲਿਆ ਪੁੱਤ। ਇੱਕ ਮਿੰਟ ਰੁਕੋ, ਕੰਬਲ ਹੈਗਾ, ਇੱਕ ਮਿੰਟ ਰੁਕੋ, ਲੈ ਆਉਂਦੇ ਕੰਬਲ।
ਦੁਸ਼ਮਣਾਂ ਨੇ ਮਾਰਤਾ ਲਿਆ ਕੇ।
ਆਹੋ ਬਾਈ, ਇੱਧਰ ਹੋ ਬੱਚੀ।
ਘੁੰਮ ਜਾ ਇੱਧਰ ਨੂੰ, ਘੁੰਮ ਜਾ ਯਾਰ, ਇੱਧਰ ਨੂੰ ਸਹੀ ਕਰਕੇ ਰੱਖੋ।
ਆਏਂ ਆਏਂ ਵੀ ਸਹੀ ਆ, ਬਸ ਸਹੀ ਫੜਦੇ।
ਸਹੀ ਹੈ, ਸਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਦੁਖਦਾਈ ਜਿਹੜੀ ਘਟਨਾ ਵਾਪਰੀ ਆ ਕੱਲ੍ਹ, ਇਹ ਪਿੰਡ ਸੁਧਾਰ ਪੈਂਦਾ ਲੁਧਿਆਣੇ ਦੇ ਲਾਗੇ, ਤੇ ਇੱਕ ਬੱਚਾ ਜਿਹੜਾ ਸੰਗਰੂਰ ਜ਼ਿਲ੍ਹੇ ਦਾ, ਜਿਹੜਾ ਇੱਥੇ ਕੀ ਆਪਣੀ ਕਮਾਈ ਕਰਦਾ, ਕਿਰਤ ਕਮਾਈ ਕਰਦਾ, ਲੁਧਿਆਣੇ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਆਪਣਾ ਪਰਿਵਾਰ ਪਾਲਣ ਦੇ ਲਈ ਨੌਕਰੀ ਕਰਦਾ, ਜਿਹੜਾ ਕਿ ਕੱਲ੍ਹ ਆਪਣੇ ਦੋਸਤਾਂ ਦੇ ਨਾਲ ਜਿਹੜਾ ਇੱਥੇ ਉਹ ਆਇਆ ਸੀ, ਜਿਹੜਾ ਪਰਿਵਾਰ ਦੇ ਦੱਸਣ ਮੁਤਾਬਕ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਨਹਾਉਂਦਾ ਸੀ। ਪਰਿਵਾਰ ਵਾਲੇ ਕਹਿੰਦੇ ਵੀ ਉਹਨੂੰ ਜਾਣ ਕੇ ਜਿਹੜਾ ਕੁਝ ਵੀ, ਚਲੋ ਇਹ ਤਾਂ ਜਿਹੜਾ ਪੁਲਿਸ ਵਾਲਿਆਂ ਵੱਲੋਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਆ। ਤੇ ਬਾਕੀ ਗੱਲ ਕਰਦੇ ਆ ਵੀ ਜਿਹੜਾ ਉਹ ਬੱਚਾ ਆ, ਉਹਦੇ ਘਰ ਕੌਣ ਆ? ਉਹਦੇ ਘਰ ਜਿਹੜਾ ਉਹਦੇ ਸਿਰ ਤੇ ਹੀ ਘਰ ਚੱਲਦਾ ਸੀ। ਇੱਕ ਛੋਟਾ ਭਰਾ ਆ ਜਿਹੜਾ ਉਹ ਵੀ ਸਧਾਰਨ ਆ, ਮਾਂ ਵੀ ਜਿਹੜੀ ਉਹ ਵੀ ਸਧਾਰਨ ਆ, ਤੇ ਉਹਦੇ ਜਿਹੜੇ ਚਾਚਾ ਜੀ, ਚਾਚਾ ਜੀ ਆ ਜੀ, ਤਾਇਆ ਜੀ ਜਿਹੜੇ ਉਹ ਪਰਿਵਾਰ ਦੇ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਖੜ੍ਹੇ ਆ, ਉਹ ਵੀ ਦੱਸਦੇ ਆ ਪਰਿਵਾਰ ਦੇ ਕੀ ਹਾਲਾਤ ਹੈ, ਕਿੱਦਾਂ ਇਹ ਘਟਨਾ ਵਾਪਰੀ ਆ। ਤੇ ਸਾਡੀ ਟੀਮ, ਮੈਂ ਧੰਨਵਾਦ ਕਰਦਾ ਰਿੰਕੂ ਵੀਰ, ਬੰਟੀ ਵੀਰ ਆ, ਸਾਰੇ ਸਾਡੇ ਵੀਰ ਆ, ਜਿਹੜੀਆਂ ਰਿੰਕੂ ਨਾਲ ਅੱਗੇ ਵੀ ਚਲੋ ਆਪਾਂ ਸੇਵਾਵਾਂ ਕਰਨ ਦਾ ਮੌਕਾ ਮਿਲਿਆ ਵੀ ਵੀਰ ਸਾਡੀ ਸੰਸਥਾ ਦੇ ਨਾਲ ਜੁੜ ਕੇ ਜਿਹੜੀਆਂ ਸੇਵਾਵਾਂ ਕਰਦੇ ਆ, ਤੇ ਬੰਟੀ ਨਾਲ ਵੀ ਗੱਲ ਹੁੰਦੀ ਰਹਿੰਦੀ ਆ। ਤੇ ਅੱਜ ਤਕਰੀਬਨ ਅਸੀਂ ਜਦੋਂ ਸਾਡੇ ਨਾਲ ਇਹਨਾਂ ਦੀ ਕੱਲ੍ਹ ਸ਼ਾਮੀਂ ਗੱਲ ਹੋਈ ਬੰਟੀ ਨਾਲ ਵੀ ਬਾਈ ਜੀ ਇੱਦਾਂ ਇੱਦਾਂ ਪਰਿਵਾਰ ਆ, ਬਹੁਤ ਹੀ ਪਰਿਵਾਰ ਜਿਹੜਾ ਉਹ ਲੋੜਵੰਦ ਪਰਿਵਾਰ ਆ, ਵੀ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਆ, ਵੀ ਉਹ ਜਿਹੜਾ ਵੀ ਮਤਲਬ ਖਰਚਾ ਨਹੀਂ ਦੇ ਸਕਦੇ ਵੀ ਗੋਤਾਖੋਰਾਂ ਦਾ। ਤੇ ਫਿਰ ਸਾਡੀ ਸੰਸਥਾ ਜਿਹੜੀ ਤੁਹਾਨੂੰ ਪਤਾ ਹੀ ਆ, ਜਿਹੜੀ ਬਿਲਕੁਲ ਸੇਵਾ, ਇਹੋ ਜਿਹੇ ਹਾਦਸੇ ਕਿਤੇ ਵੀ ਹੋਵੇ, ਅੱਵਲ ਤਾਂ ਅਸੀਂ ਕਹਿੰਦੇ ਵੀ ਇਹੋ ਜਿਹਾ ਪਰਿਵਾਰ ਦੇ ਕਿਸੇ ਤੇ ਦੁੱਖ ਨਾ ਵਾਪਰੇ, ਇਹੋ ਜਿਹੇ ਹਾਲਾਤ ਕਿਸੇ ਦੇ ਨਾ ਬਣਨ। ਤੇ ਸਾਡੀ ਸੰਸਥਾ Baba Deep Singh Sewa Dal ਜਾਂਦੀ ਆ ਤੇ ਅਸੀਂ ਆਪਣੀ ਟੀਮ ਬੋਟ ਕਿਸ਼ਤੀ ਲੈ ਕੇ ਜਿਹੜਾ ਸਵੇਰ ਦੇ ਚੱਲੇ ਹੋਏ ਆ ਤੇ ਹੁਣ ਪਹੁੰਚੇ ਸੀ, ਬੋਟ ਕੱਸ ਹੋ ਰਹੀ ਸੀ ਟੀਮ ਨੂੰ। ਰਿੰਕੂ ਕਹਿੰਦਾ ਬਾਈ ਜੀ ਅਸੀਂ ਦੇਖੀਏ। ਜਦੋਂ ਹੀ ਉਹ ਜਿੱਥੋਂ ਡੁੱਬਿਆ ਸੀ ਉਹਦੇ ਨਾਲ ਨਾਲ ਇਹਨਾਂ ਨੇ ਵੀਰ ਕਰ ਰਹੇ ਸੀ ਤਲਾਸ਼, ਤੇ ਕਰਦੇ ਕਰਦੇ ਜਿਹੜਾ ਇਹਨਾਂ ਨੇ ਥੱਲੇ ਗਏ ਆ ਤੇ ਲੱਤਾਂ ਇਹਨਾਂ ਨੂੰ ਬਾਡੀ ਜਿਹੜੀ ਇਹ ਲੱਭ ਕੇ ਲੈ ਆਏ ਆ। ਮੈਂ ਧੰਨਵਾਦੀ ਹਾਂ ਇਹਨਾਂ ਦਾ ਵੀਰਾਂ ਨਾਲ, ਪਹਿਲਾ ਆਪਰੇਸ਼ਨ ਇਹਨਾਂ ਦੇ ਨਾਲ ਸਾਡੀ ਜੁਆਇੰਟਲੀ ਸਾਡੀ ਸੰਸਥਾ ਦੇ ਮੈਂਬਰ ਹੋ ਕੇ ਆਪਾਂ ਇਹ ਕੀਤਾ। ਤੇ ਨਾਲ ਸਾਡੇ ਸਰਪੰਚ ਸਾਹਿਬ ਖੜ੍ਹੇ। ਸਰਪੰਚ ਸਾਹਿਬ ਆਇਓ। ਸਰਪੰਚ ਸਾਹਿਬ, ਕਿਹੜਾ ਪਿੰਡ ਆ ਜੀ ਇਹ?
ਪਿੰਡ ਬਲਿਆਲ ਹੈ ਜੀ।
ਬਲਿਆਲ ਪਿੰਡ ਆ ਜੀ, ਸੰਗਰੂਰ ਚ ਪੈਂਦਾ ਜੀ?
ਸੰਗਰੂਰ, ਜ਼ਿਲ੍ਹਾ ਸੰਗਰੂਰ ਹੈ, ਸੀਐਮ ਸਾਹਿਬ ਦਾ ਹੀ ਹਲਕਾ ਹੈ।
ਅੱਛਾ ਜੀ।
ਭਗਵੰਤ ਮਾਨ ਦਾ।
ਭਗਵੰਤ ਮਾਨ ਦਾ।
ਹਾਂਜੀ।
ਘਰ ਦੇ ਕੀ ਹਾਲਾਤ ਆ ਸਰਪੰਚ ਸਾਹਿਬ ਇਹਨਾਂ ਦੇ?
ਬਹੁਤ ਮਾੜੇ ਹਾਲਤ ਨੇ ਜੀ। ਮਿਸਤਰੀ ਰਾਮਗੜ੍ਹੀਆ ਪਰਿਵਾਰ ਨਾਲ ਇਹ ਸੰਬੰਧ ਰੱਖਦਾ ਹੈ ਜੀ।
ਅੱਛਾ ਜੀ।
ਇਹਦਾ ਫਾਦਰ ਸਾਹਿਬ 15 ਸਾਲ ਪਹਿਲਾਂ ਗੁਜ਼ਰ ਗਿਆ ਸੀਗਾ।
ਅੱਛਾ ਜੀ।
ਤੇ ਮਾਤਾ ਥੋੜ੍ਹੀ ਜਿਹੀ ਸਿੰਪਲ ਹੈ, ਸਧਾਰਨ ਹੈ। ਤੇ ਇਹਦਾ ਛੋਟਾ ਭਰਾ ਵੀ ਉੱਦਾਂ ਹੀ ਵਿਚਾਰਾ ਆਪਦੇ ਘਰ ਦਾ ਕੰਮ ਕਰਦਾ ਹੈ। ਥੋੜ੍ਹਾ ਜਿਹਾ ਉਹਦੀ ਪਰਮਾਤਮਾ ਨੇ ਬੁੱਧੀ ਘੱਟ ਦਿੱਤੀ ਹੈ ਉਹਨੂੰ। ਤੇ ਕੱਲ੍ਹ ਜਦੋਂ ਪਿੰਡ ਦੇ ਵਿੱਚ ਪਤਾ ਲੱਗਿਆ ਜੀ, ਬੜੀ ਸੋਗ ਦੀ ਲਹਿਰ ਸੀਗੀ, ਬੱਚਾ ਡੁੱਬ ਗਿਆ। ਤੇ ਸਾਨੂੰ ਵੀ ਫੇਸਬੁੱਕ ਰਾਹੀਂ ਪਤਾ ਲੱਗਿਆ ਵੀ ਕਿ ਬੱਚਾ ਇੱਥੇ ਨਹਾ ਰਿਹਾ ਸੀਗਾ ਬਿਨਾਲੇ। ਬਹੁਤ ਬਹੁਤ ਧੰਨਵਾਦ ਸਾਡੇ ਜਥੇਦਾਰ ਜੀ ਦਾ, ਬਾਬਾ ਦੀਪ ਸਿੰਘ ਜੋ ਟਰੱਸਟ ਸਾਡੇ ਫੋਨ ਤੇ ਪਹੁੰਚੇ ਨੇ, ਇਹ ਗਰੀਬ ਦੀ ਬਾਂਹ ਫੜੀ ਹੈ। ਸੋ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਇਹਨਾਂ ਬਾਬਾ ਜੀ ਨਾਲ ਜੁੜਿਆ ਜਾਵੇ, ਵੱਧ ਹੋਰ ਵੀ ਬੱਚੇ ਪੈਦਾ ਹੋਣ ਇੱਦਾਂ ਦੇ ਚੰਗੇ ਦਿਲ ਵਾਲੇ, ਜਿਹੜੇ ਕਿਸੇ ਗਰੀਬ ਨਾਲ ਉਸ ਟਾਈਮ ਖੜ੍ਹਦੇ ਨੇ ਜਦੋਂ ਕਿਤੇ ਪੈਸਾ ਵੀ ਨਹੀਂ ਕੰਮ ਆਉਂਦਾ। ਦੇਖੋ, ਅੱਜ ਪੈਸਾ ਚਾਹੇ ਜਿੰਨਾ, ਗਰੀਬ ਅਮੀਰ ਹੋਣ ਦੀ ਗੱਲ ਨਹੀਂ ਹੈਗੀ, ਗੱਲ ਤਾਂ ਇੱਕ ਜਜ਼ਬੇ ਦੀ ਆ। ਸੋ ਖਾਲਸਾ ਜੀ ਇੱਥੇ ਪਹੁੰਚੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਬੇਨਤੀ ਕਰਦੇ ਹਾਂ ਕਿ ਜੇ ਸਾਨੂੰ ਕੋਈ ਪਿੰਡ ਵੱਲੋਂ ਕੋਈ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਸੇਵਾ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜੀ, ਉਹਦੇ ਘਰ ਦੇ ਵਿੱਚ ਫਾਦਰ ਸਾਹਿਬ ਦੀ ਕਦੋਂ ਦੀ ਡੈਥ ਹੋਈ ਹੈ? ਆ ਜਾਓ।
ਆਪਣੀ 2000 ਜੈਸੇ 11 ਦੀ, 15 ਦੀ ਹੋਈ, 15 ਸਾਲ ਹੋ ਗਏ।
ਘਰ ਇਹਦੇ ਸਿਰ ਤੇ ਸੀਗਾ ਜੀ?
ਹਾਂਜੀ, ਪਰਿਵਾਰ, ਹਾਂਜੀ ਬਾਬਾ ਜੀ।
ਇਹਦੇ ਸਿਰ ਤੇ।
ਹਾਂਜੀ, ਇਹੀ ਗੁਜ਼ਾਰਾ ਚਲਾਉਂਦੇ ਸੀ, ਬਾਹਰ ਕਮਾਈ।
ਕੀ ਕੰਮ ਕੀ ਕਰਦਾ ਸੀ?
ਇਹ ਕੰਮ ਬਾਬਾ ਜੀ ਹੁਣ ਵੀ ਫੈਕਟਰੀ ਚ ਲੱਗਿਆ ਸੀ ਜੀ, ਅੰਦਰ ਹੋਏ ਫੈਕਟਰੀ ਦਾ ਹੀ ਨਹੀਂ ਪਤਾ ਵੀ ਕੀ ਕੰਮ ਕਰਦੇ।
ਕੱਲ੍ਹ ਤਨਖਾਹ ਮਿਲੀ ਸੀ?
ਤਨਖਾਹ ਮਿਲੀ ਹੈ ਤਿੰਨ ਚਾਰ, ਕਾਫੀ ਟਾਈਮ ਤੋਂ, ਤਿੰਨ ਘਰੇ ਫੋਨ ਕੀਤਾ ਪਹਿਲਾਂ, 2-3 ਦਿਨ ਪਹਿਲਾਂ ਵੀ ਮੈਂ ਐਤਵਾਰ ਨੂੰ ਆਉਣਾ ਹੈ।
ਅੱਜ ਰੱਖੜੀ ਬੰਨ੍ਹਣ।
ਬੇਟੀਆਂ ਨੇ ਜੀ ਰੱਖੜੀ ਬੰਨ੍ਹਣ ਆਉਣਾ।
ਅੱਛਾ, ਵਿਆਹ ਆ?
ਨਹੀਂ, ਨਹੀਂ।
ਅੱਛਾ, ਇਹਨਾਂ ਦੇ ਭੈਣਾਂ ਦੇ ਰੱਖੜੀ।
ਭੈਣਾਂ ਦੇ ਰੱਖੜੀ।
ਕੁਮਾਰਾ ਬਾਬਾ ਜੀ, ਕੁਮਾਰਾ ਜੀ।
ਓਏ।
ਤੇ ਉਹ ਮੁੰਡਿਆਂ ਨਾਲ ਲਿਆ ਕੇ ਬਸ ਇੱਥੇ ਹੁਣ।
ਇਹਨੂੰ ਤੈਰਨਾ ਵੀ
ਉਹ ਦੌੜ ਗਏ ਜੀ ਉਹ?
ਦੌੜ ਗਏ ਜੀ, ਨਸ਼ੇ ਨਾਲ ਟੈਟ ਨੇ ਉਹ ਬੰਦਾ, ਨਸ਼ੇ ਨਾਲ ਟੈਟ ਆ ਉਹ ਜਿਹੜਾ ਮੁੰਡਾ, ਆਪਦੇ ਆਰਾਮ ਨਾਲ ਘਰੇ ਬੈਠਾ।
ਉਹ ਪਰਿਵਾਰ ਦਾ ਕੋਈ ਵੀ ਬੰਦਾ ਨਹੀਂ
ਘਰੇ ਕੋਈ ਵੀ ਬੰਦਾ ਨਹੀਂ ਆਇਆ।
ਇੱਕ ਸਰਪੰਚ ਆਇਆ ਸੀ, ਉਹ ਵੀ ਗੱਲਬਾਤ ਪੁੱਛ ਕੇ ਚਲਾ ਗਿਆ।
ਕਿਵੇਂ ਹੇਰਾਂ ਵਾਲਾ ਨਿਕਲਿਆ ਸੀ, ਉਹ ਇਹਨੂੰ ਕੱਢ ਵੀ ਸਕਦਾ ਸੀਗਾ।
ਹਾਂ,
ਰੌਲਾ ਹੀ ਪਾ ਦਿੰਦਾ ਜੀ।
ਰੌਲਾ ਹੀ ਪਾ ਦਿੰਦੇ, 50 ਬੰਦੇ ਬੈਠੇ ਹੁੰਦੇ ਇੱਥੇ, ਵੜ ਜਾਣਾ ਜਦ ਹੀ।
ਇੱਥੇ ਤਾਂ ਬੰਦੇ ਜਦੋਂ ਹੀ ਛਾਲਾਂ ਦੋ ਤਿੰਨ ਤਾਂ ਮੈਂ ਕੱਢ ਚੁੱਕਿਆ ਜੀ।
ਅੱਛਾ ਜੀ, ਸਾਰੇ ਪਿੰਡਾਂ ਵਾਲੇ ਤੈਰਦੇ ਹੋਣੇ?
ਜਦੋਂ ਹੀ
ਸਾਰੇ ਜਾਣਦੇ।
ਅੱਛਾ ਜੀ।
ਸਾਰੇ ਜਾਣਦੇ ਇਸ ਦਾ।
ਜਦ ਦਾ ਬੰਦੇ ਗਏ ਭੱਜ ਕੇ ਬਹਿ ਗਏ ਥੱਲੇ।
ਉਹਦਾ ਪਲੇਨ ਬਣਾ ਕੇ ਲਿਆ ਜੀ।
ਉਹ ਤਾਂ ਜਿਵੇਂ ਨਾ ਮਿੱਟੀ ਹੋਈ ਹੁੰਦੀ ਆ।
ਅਸਲ ਜੀ ਉਹਦੇ ਕੋਲੇ ਪੈਸੇ ਉੱਥੇ ਲੈਂਦਾ ਜੀ, ਵੀ ਨਸ਼ੇ ਨਾਲ ਟੈਟ।
ਪਹਿਲਾਂ ਅੱਧਾ ਘੰਟਾ
ਬਸ ਇਹੀ ਹੋ ਸਕਦਾ।
ਉਹ ਪੈਸੇ ਦੇ ਕਾਰਨ ਜੋ
ਅੱਧਾ ਘੰਟਾ ਇਹ ਨਹਾਉਂਦੇ ਰਹੇ ਆ ਪਹਿਲਾਂ, ਅੱਧਾ ਘੰਟਾ।
ਜੋ ਵੀ ਹੋਇਆ ਨਾ ਭਾਣਾ ਵਰਤਿਆ ਉਹ ਪੈਸੇ ਦੇ ਕਾਰਨ
ਇੱਕ ਬੰਦਾ ਪਹਿਲਾਂ ਆਇਆ, ਪਾਣੀ 'ਚ ਵੜਿਆ, ਉਹਨੇ ਪੈਰ ਪੂਰ ਧੋ ਗਏ, ਇਹਨਾਂ ਨੂੰ ਹਾਕ ਮਾਰੀ ਪਰੇ ਬੈਠੇ। ਫੇਰ ਇਹ ਨਹਾਉਣ ਲੱਗੇ।
ਫਿਰ ਸਿੰਬ ਤੋੜਤੀ ਮੋਬਾਈਲ ਦੀ, ਸਿੰਬ ਤੋੜਤੀ, ਫੋਨ
ਨੈਟਵਰਕ ਖਤਮ ਹੋ ਗਿਆ ਜੀ।
ਕਿੱਥੇ ਆ?
ਫੋਨ ਬੰਦ।
ਫਿਰ ਨਹਾਉਂਦੇ ਨਹਾਉਂਦੇ ਇੱਧਰ ਨੂੰ ਫਿਰ ਆਏ।
ਪਾਇਆ ਫਿਰ ਸਾਨੂੰ।
ਇਹ ਵੀਰ ਬੰਟੀ ਵੀਰ ਜਿਹੜਾ ਕੱਲ ਦਾ ਹੀ ਵੀਰ ਜਿਹੜਾ ਇਹ ਲੱਗਾ ਹੋਇਆ, ਤੇ ਇਹ ਬੰਟੀ ਤੇਰਾ ਇੱਥੇ ਸਮਾਵਾਂ, ਤੂੰ ਮੇਰਾ ਵੀਰ ਲਾਗੇ ਜਾ ਕੇ ਕਿੰਨੀ ਦੂਰ ਆ ਤੇਰਾ ਇੱਥੋਂ?
ਇੱਥੋਂ ਹੀ ਹੈਗਾ ਜੀ 40 ਤੋਂ 35 ਕਿਲੋਮੀਟਰ ਤੇ। ਹਾਂਜੀ, ਤੇ ਬਾਕੀ ਨੇੜੇ ਨੇੜੇ ਜੀ ਅਸੀਂ ਜਾਂਦੇ ਰਹਿੰਦੇ।
ਬਾਈ ਵੱਡੀ ਫ੍ਰੀ ਸੇਵਾ ਇਹ ਵੀ ਵੀਰ ਕਰਦਾ ਸਾਡੀ ਸੰਸਥਾ ਦੇ ਨਾਲ ਹੁਣ।
ਬਾਈ ਨੇ ਬਹੁਤ ਮਦਦ ਕਰੀ ਹੈ। ਬਾਈ ਦਾ ਪਰਿਵਾਰ ਅਸੀਂ ਹਸਪੀਟਲ ਦੇ ਵਿੱਚ ਦਾਖਲ ਆ, ਐਡਮਿਟ ਕੀਤਾ ਹੋਇਆ, ਫੇਰ ਵੀ ਬਾਈ ਸਭ ਤੋਂ ਪਹਿਲਾਂ ਪੂਰੇ ਪਹੁੰਚ ਜਾਂਦੇ
ਹਾਂ, ਅੱਛਾ। ਤੇ
6 ਵਜੇ
ਵੀਡੀਓ ਪਾਤੀ ਸੀ ਬਾਈ ਨੇ ਵੀਰੇ।
ਪਰਿਵਾਰ ਇਹਦਾ ਬਾਈ ਜੀ ਦਾ ਉੱਥੇ ਹਸਪੀਟਲ ਦੇ ਵਿੱਚ ਦਾਖਲ ਆ, ਫੇਰ ਵੀ ਬਾਈ ਨੇ ਸਾਡੀ ਮਦਦ ਕੀਤੀ।
ਬਹੁਤ ਧੰਨਵਾਦ। ਇਹ ਬਾਈ ਆ ਵੀਰੇ, ਸਾਰਾ ਦੁੱਖ ਦੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖੜ ਹੀ ਸਕਦਾ ਬੰਦਾ, ਤੇ ਇਦਾਂ ਖੜਨਾ ਚਾਹੀਦਾ ਸਾਨੂੰ ਇੱਕ ਦੂਜੇ ਦੇ ਨਾਲ। ਜਿਹੜਾ ਕੋਈ ਹੈਲਪ ਕਰਨਾ ਜਾਣਦਾ ਜ਼ਰੂਰ ਕਰਿਆ ਕਰੋ। ਇਹੋ ਜਿਹੇ ਪਰਿਵਾਰ ਦੁੱਖ ਦੀ ਘੜੀ ਜਿਹੜਾ ਵਿਚਾਰੇ ਪਰਿਵਾਰ ਤੇ ਇਹ ਆ ਰਹੀ ਆਈ ਆ, ਸਾਰੇ ਪਿੰਡ ਦੇ ਸਰਪੰਚ ਸਾਹਿਬ ਦੱਸਦੇ ਬੜੀ ਸੋਗ ਦੀ ਲਹਿਰ, ਕਿਉਂਕਿ ਪਤਾ ਜਦੋਂ ਇੱਕ ਪਿੰਡ ਦੇ ਵਿੱਚ ਕੋਈ ਜਵਾਨ ਪੁੱਤ ਜਾਣਾ ਤੇ ਕਿਹੋ ਜਿਹੇ ਹਾਲਾਤ ਬਣ ਸਕਦੇ। ਤੇ ਐਂਬੂਲੈਂਸ ਆ ਚੁੱਕੀ ਹੈ, ਲਾ ਲਓ ਹੁਣ ਸਾਈਡ ਤੇ ਕਰ ਲਓ ਪੁੱਤ, ਕਿਸ਼ਤੀ ਕਰ ਲਓ, ਸਾਈਡ ਤੇ ਕਰ ਲਓ, ਇੱਧਰ ਕਰਕੇ ਨਾ ਅੱਗੇ ਲੈ ਜਾਓ ਗੱਡੀ, ਉਧਰ ਹੀ ਲੈ ਜਾਓ ਬਾਈ ਜੀ, ਲੈ ਜਾਓ ਗੱਡੀ, ਲੈ ਜਾਓ, ਲਾ ਲਓ ਪੱਕਾ।